ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮ-ਖ਼ੋਰ, ਭਾਗ 13ਵਾਂ। ਵੇਖਿਆ ਜੇ, ਕਿੱਡੇ ਦੇਵਤਾ ਆਦਮੀ ਨੇ। ਘਰ ਪਹੁੰਚ ਕੇ ਸੁਲੋਚਨਾ ਨੇ ਦਿਲ ਦੇ ਡੁੱਲ੍ਹਦੇ ਚਾਅ ਨੂੰ ਸਮੇਟਦਿਆਂ ਸ਼ਿੰਗਾਰਾ ਸਿੰਘ ਨੂੰ ਕਿਹਾ। ਸੱਚਮੁੱਚ ਸੁਲੋਚਨਾ, ਸ਼ਿੰਗਾਰਾ ਸਿੰਘ ਓਦੂੰ ਵੀ ਜ਼ਿਆਦਾ ਖੀਵਾ ਹੋ ਕੇ ਬੋਲਿਆ। ਮੈਂ ਤਾਂ ਸਮਝਦਾ ਸਾਂ ਕਿ ਇਹ ਅਮੀਰ ਲੋਕ ਨਿਰੇ ਮਤਲਬੀ ਹੁੰਦੇ ਨੇ, ਪਰ ਸਰਦਾਰ ਤਾਂ ਰਾਜਾ ਰਾਜਾ ਮਾਲੂਮ ਹੁੰਦਾ। ਨਹੀਂ ਤੇ ਕੌਣ ਕਿਸੇ ਗਰੀਬ ਲਈ ਐਡਾ ਦਰਦ ਲਈ ਬੈਠਾ ਅੱਜ ਦੇ ਜ਼ਮਾਨੇ ਵਿੱਚ। ਅੱਛਾ, ਤੁਸੀਂ ਕੱਲ੍ਹ ਕਿਸ ਵੇਲੇ ਜਾਓਗੇ ਫਿਰ? ਮੇਰਾ ਤਾਂ ਦਿਲ ਕਰਦਾ ਹੁਣੇ ਉੱਠ ਕੇ ਤੁਰ ਪਵਾਂ, ਪਰ ਉਹਨਾਂ ਸ਼ਾਮੀਂ ਆਉਣ ਨੂੰ ਕਿਹਾ ਹੈ। ਆਹੋ, ਨਾਲੇ ਉਸ ਵੇਲੇ ਉਹ ਕੰਮ-ਕਾਰ ਤੋਂ ਵਿਹਲੇ ਹੋਣਗੇ, ਜ਼ਰਾ ਚੰਗੀ ਤਰ੍ਹਾਂ ਗੱਲ-ਕੱਥ ਕਰ ਲਈਂ। ਉਹ ਨਾ ਹੋਵੇ ਜੋ ਬਣਿਆ-ਬਣਾਇਆ ਕੰਮ ਚੌੜ ਕਰ ਦਿਓ, ਸੁਦੈਣ ਨਾ ਹੋਵੇ ਤੇ। ਤੂੰ ਨਿਆਣਾ ਬਾਲ ਸਮਝ ਰੱਖਿਆ? ਇੰਨਾ ਚਿਰ ਸਰਕਾਰੀ ਨੌਕਰੀ ਵਿੱਚ ਰਹਿ ਕੇ ਦਿੱਲੀ ਦਾ ਭੱਠ ਤਾਂ ਨਹੀਂ ਝੋਕਦਾ ਰਿਹਾ। ਪਰ ਮੈਂ ਕਿਹਾ ਜੀ, ਉਹ ਤੁਹਾਨੂੰ ਲੈਣਗੇ ਕਿਹੜੇ ਕੰਮ 'ਤੇ, ਕੁਝ ਸੋਚਿਆ ਜੇ? ਭਲੀਏ, ਕੰਮ ਭਾਵੇਂ ਕਿਸ 'ਤੇ ਲਾ ਲੈਣ, ਜਿੰਨੇ ਜੋਗਾ ਹਾਂ ਇੱਕ ਵਾਰੀ ਜਾਨ ਲੜਾ ਦੇਵਾਂਗਾ। ਉਸ ਨੂੰ ਵੀ ਪਤਾ ਲੱਗ ਜਾਵੇਗਾ ਕਿ ਦੁਨੀਆ ਵਿੱਚ ਵਫ਼ਾ ਦਾ ਬੀਜ ਨਾਸ ਨਹੀਂ ਹੋ ਗਿਆ। ਇੱਕ ਵਾਰੀ ਮਾਲਕਾਂ ਦਾ ਦਿਲ ਜਿੱਤਣ ਦੀ ਲੋੜ ਹੁੰਦੀ ਹੈ, ਫਿਰ ਭਾਵੇਂ ਚੰਮ ਦੇ ਦਮ ਪਏ ਚਲਾਓ, ਕੋਈ ਨਹੀਂ ਪੁੱਛਦਾ। ਪਰ ਕੋਠੀ ਉਹਨਾਂ ਦੀ ਸ਼ਹਿਰੋਂ ਦੁਰਾਡੇ ਏ ਤੇ ਕਾਰਖ਼ਾਨਾ ਓਦੂੰ ਵੀ ਦੂਰ। ਤੁਸੀਂ ਜਾਇਆ ਕੀਕਣ ਕਰੋਗੇ ਕੰਮ 'ਤੇ? ਜਿਹੜੀ ਰੱਬ ਕਰੇਗਾ। ਮੈਂ ਐਡਾ ਗਿਆ-ਗੁਜ਼ਰਿਆ ਨਹੀਂ ਜੋ ਮੀਲ ਦੀ ਮੀਲ ਤੁਰ ਨਾ ਸਕਾਂਗਾ। ਇਹ ਤਾਂ ਠੀਕ ਹੈ ਜੀ, ਪਰ ਉੱਤੋਂ ਕਹਿਰਾਂ ਦੀ ਗਰਮੀ ਪੈਣ ਡਈ ਏ। ਕੋਈ ਨਹੀਂ ਭਲੀਏ ਲੋਕੇ, ਜਦ ਕੰਮ ਵੀ ਕਰਨਾ ਹੈ ਤਾਂ ਗਰਮੀ ਕੀ ਤੇ ਸਰਦੀ ਕੀ, ਅੱਗੇ ਸਾਰੀ ਦਿਹਾੜੀ ਪੰਘੂੜੇ ਝੂਟਦੇ ਰਹੇ ਆਂ। ਤੈਨੂੰ ਪਤਾ ਵੱਡੇ ਲੋਕਾਂ ਦੀ ਇੱਕ ਵੇਰਾਂ ਨਜ਼ਰ ਸਵੱਲੀ ਹੋ ਜਾਵੇ ਤਾਂ ਉਮਰਾਂ ਦੇ ਧੋਣੇ ਧੋਤੇ ਜਾਂਦੇ ਐ। ਕੀ ਪਤਾ ਲੱਗੇ ਲਾਗੇ-ਚਾਗੇ ਕੋਈ ਕੁਆਟਰ-ਕੂਟਰ ਦੇ ਦੇਣ। ਹਾਏ, ਜੇ ਕਦੀ ਸਾਡੀ ਵੀ ਸੁਣੀ ਜਾਵੇ, ਸੁਲੋਚਨਾ ਨੇ ਦੋਵੇਂ ਹੱਥ ਜੋੜ ਕੇ ਉਤਾਂਹ ਤੱਕਦਿਆਂ ਕਿਹਾ। ਸ਼ਾਮ ਦੇ 5 ਕੁ ਵਜੇ ਸੰਭ ਸੀਕਰ ਕੇ ਸ਼ਿੰਗਾਰਾ ਸਿੰਘ ਜਾਣ ਲਈ ਤਿਆਰ ਹੋ ਪਿਆ। ਨੀਲ ਲਾ ਕੇ ਧੋਤੇ ਹੋਏ ਕੱਪੜੇ ਉਸ ਨੇ ਚਾਈਂ-ਚਾਈਂ ਪਹਿਨੇ। ਅੱਜ ਉਸ ਨੇ ਮੁੱਦਤ ਪਿੱਛੋਂ ਦਾੜ੍ਹੀ ਨੂੰ ਫ਼ੌਜੀ ਤਰੀਕੇ ਨਾਲ ਬੰਨ੍ਹਿਆ। ਵੱਟ ਚੜ੍ਹਾ ਕੇ ਮੁੱਛਾਂ ਕੁੰਢੀਆਂ ਕੀਤੀਆਂ ਤੇ ਅੰਦਰੋਂ ਪੁਰਾਣੀ ਗੁਰਗਾਬੀ ਦਾ ਇੱਕ ਪੈਰ ਜੋ ਸੁੱਕਿਆ ਹੋਇਆ ਸੀ, ਕੱਢ ਕੇ ਪਾਲਸ਼ ਦੀ ਨਵੀਂ ਡੱਬੀ ਲਿਆ ਕੇ ਉਸ ਨੇ ਪਹਿਨਣ ਲਾਇਕ ਬਣਾ ਲਿਆ। ਕੋਠੀ ਪਾਸ ਪਹੁੰਚ ਕੇ ਉਸ ਨੇ ਰੁਮਾਲ-ਨੁਮਾ ਇੱਕ ਖੱਦਰ ਦੀ ਟਾਕੀ ਜੇਬ 'ਚ ਕੱਢੀ, ਜਿਸ ਨਾਲ ਉਸ ਆਪਣੇ ਬੂਟ ਦਾ ਇਕਲੌਤਾ ਪੈਰ ਸਾਫ਼ ਕੀਤਾ ਤੇ ਫਿਰ ਫਾਟਕ ਵੱਲ ਤੁਰ ਪਿਆ।
ਚੌਕੀਦਾਰ ਅੱਧਖੜ ਉਮਰ ਦਾ ਗੜ੍ਹਵਾਲੀ ਸੀ। ਗੇਟ ਦੀ ਸੱਜੀ ਵਾਹੀ ਨਾਲ ਸਟੂਲ 'ਤੇ ਬੈਠਾ ਸਿਗਰਟ ਦੇ ਕਸ ਲਾ ਰਿਹਾ ਸੀ। ਇੱਕ ਲੰਗੜੇ ਆਦਮੀ ਨੂੰ ਗੇਟ ਵੱਲ ਤੁਰਿਆ ਆਉਂਦਾ ਤੱਕ ਕੇ ਉਹ ਸਟੂਲ ਤੋਂ ਉੱਠ ਖੜੋਤਾ। ਆਉਣ ਵਾਲੇ ਦੇ ਸਵਾਗਤ ਲਈ ਨਹੀਂ, ਉਸ ਨੂੰ ਪਿਛਾਂਹ ਮੋੜਨ ਲਈ। ਪਰ ਜਿਉਂ ਹੀ ਸ਼ਿੰਗਾਰਾ ਸਿੰਘ ਨੇ ਜੇਬ 'ਚੋਂ ਕਾਗਜ਼ ਦਾ ਪੁਰਜ਼ਾ ਕੱਢ ਕੇ ਉਸ ਵੱਲ ਵਧਾਇਆ ਕਿ ਚੌਕੀਦਾਰ ਦੇ ਰਵੱਈਏ ਵਿੱਚ ਹੈਰਾਨੀ ਭਰੀ ਤਬਦੀਲੀ ਆ ਗਈ। ਉਸ ਦੇ ਮੱਥੇ ਦੀਆਂ ਤਿਉੜੀਆਂ ਸਾਫ਼ ਹੋ ਗਈਆਂ। ਆਪਣੇ ਮਾਲਕ ਦਾ ਸਪੈਸ਼ਲ ਹੁਕਮਨਾਮਾ ਵੇਖ ਕੇ ਚੌਕੀਦਾਰ ਨੇ ਖੱਬਾ ਹੱਥ ਗਲ ਵਿੱਚ ਲਟਕਦੀ ਖੋਖਰੀ ਉੱਤੇ ਟਿਕਾਇਆ ਤੇ ਸੱਜੇ ਹੱਥ ਨਾਲ ਸਲਯੂਟ ਮਾਰਿਆ। ਫਿਰ ਪੂਰੇ ਅਦਬ ਨਾਲ ਪ੍ਰਾਹੁਣੇ ਨੂੰ ਅੰਦਰ ਲੈ ਜਾ ਕੇ ਉਸ ਨੇ ਇੱਕ ਪਾਸੇ ਰੱਖੀ ਹੋਈ ਬੈਂਚ 'ਤੇ ਬਿਠਾਇਆ ਤੇ ਆਪ ਰੁਕਾ ਹੱਥ ਵਿੱਚ ਫੜੀ ਬੜੇ ਸਾਹਬ ਦੇ ਕਮਰੇ ਵੱਲ ਚਲਾ ਗਿਆ। "ਬੜੇ ਸਾਹਬ ਨੇ ਸਲਾਮ ਭੇਜਾ ਆਪਕੋ।" ਚਪੜਾਸੀ ਨੇ ਆਉਂਦਿਆਂ ਹੀ ਅਦਬ ਨਾਲ ਸ਼ਿੰਗਾਰਾ ਸਿੰਘ ਨੂੰ ਕਿਹਾ ਤੇ ਉਹ ਉੱਠ ਕੇ ਉਸ ਨਾਲ ਤੁਰ ਪਿਆ। ਕਮਰੇ ਦਾ ਸ਼ਾਹੀ ਠਾਠ ਵੇਖ ਕੇ ਸ਼ਿੰਗਾਰਾ ਸਿੰਘ ਦੀਆਂ ਅੱਖਾਂ ਚੁੰਧਿਆ ਗਈਆਂ। ਬੜੇ ਸਾਹਿਬ ਆਬਨੂਸੀ ਸੋਫ਼ੇ 'ਤੇ ਬੈਠੇ ਕੁਝ ਕਾਗਜ਼-ਪੱਤਰ ਵੇਖ ਰਹੇ ਸਨ। ਸ਼ਿੰਗਾਰਾ ਸਿੰਘ ਨੇ ਹੱਥ ਜੋੜ ਕੇ ਫ਼ਤਿਹ ਬੁਲਾਉਣ ਦੀ ਥਾਂ ਸਿਪਾਹੀਆਨਾ ਸਲੂਟ ਮਾਰਿਆ, ਜਿਵੇਂ ਚੌਕੀਦਾਰ ਨੇ ਉਸ ਨੂੰ ਮਾਰਿਆ ਸੀ। ਜਵਾਬ ਵਿੱਚ ਸਰਦਾਰ ਹੋਰਾਂ ਸਿਰ ਨੂੰ ਥੋੜ੍ਹੀ-ਥੋੜ੍ਹੀ ਹਰਕਤ ਦਿੱਤੀ ਤੇ ਫਿਰ ਸੱਜੇ ਹੱਥ ਵੱਲ ਦੀ ਕੁਰਸੀ ਵੱਲ ਇਸ਼ਾਰਾ ਕੀਤਾ। ਸ਼ਿੰਗਾਰਾ ਸਿੰਘ ਦੋਵੇਂ ਪਹੁੜੀਆਂ ਫ਼ਰਸ਼ 'ਤੇ ਲਿਟਾ ਕੇ ਬੈਠ ਗਿਆ, ਜਿਵੇਂ ਵੱਡੇ ਲੋਕਾਂ ਦੀ ਆਦਤ ਹੁੰਦੀ ਹੈ। ਝੱਟ ਕੁ ਪਿੱਛੋਂ ਸਰਦਾਰ ਜੀ ਕਾਗਜ਼ਾਂ-ਪੱਤਰਾਂ ਤੋਂ ਵਿਹਲੇ ਹੋ ਕੇ ਸੋਫ਼ੇ ਦੀ ਬੈਕ ਉੱਤੇ ਸਿਰ ਟਿਕਾਈ ਉਤਾਂਹ ਸੀਲਿੰਗ ਫੈਨ ਵੱਲ ਤੱਕਦੇ ਰਹੇ। ਫਿਰ ਆਰਾਮ ਨਾਲ ਨਜ਼ਰ ਫੇਰ ਕੇ ਸ਼ਿੰਗਾਰਾ ਸਿੰਘ ਵੱਲ ਤੱਕੇ। "ਸੁਣਾ ਸਰਦਾਰਾ, ਆ ਪਹੁੰਚਿਆ? ਕੀ ਨਾਂ ਦੱਸਿਆ ਸੀ ਤੂੰ ਆਪਣਾ? ਮੈਨੂੰ ਭੁੱਲ ਈ ਗਿਆ।" ਡਰਦਿਆਂ-ਡਰਦਿਆਂ ਸ਼ਿੰਗਾਰਾ ਸਿੰਘ ਨੇ ਆਪਣਾ ਨਾਂ ਦੱਸਿਆ। ਸਰਦਾਰ ਹੋਰਾਂ ਉਸ ਵਿੱਚ ਦਿਲਚਸਪੀ ਲੈਂਦਿਆਂ ਕਿਹਾ, "ਅੱਛਾ ਸ਼ਿੰਗਾਰਾ ਸਿੰਘ, ਤੇਰੇ ਲਈ ਇੱਕ ਅਸਾਮੀ ਤਜਵੀਜ਼ ਕੀਤੀ ਐ। ਗੋ ਇਤਨੀ ਵਧੀਆ ਨਹੀਂ, ਪਰ ਫਿਲਹਾਲ ਤੈਨੂੰ ਇਹ ਮਨਜ਼ੂਰ ਕਰਨੀ ਹੋਵੇਗੀ। ਜੇ ਤੂੰ ਆਪਣੇ ਕੰਮ ਵਿੱਚ ਪੂਰੀ ਤਰ੍ਹਾਂ ਮਿਹਨਤੀ ਤੇ ਵਫ਼ਾਦਾਰ ਸਾਬਤ ਹੋਇਆ ਤਾਂ ਕੋਸ਼ਿਸ਼ ਕੀਤੀ ਜਾਏਗੀ ਤੈਨੂੰ ਕੋਈ ਚੰਗਾ ਥਾਂ ਦਿੱਤਾ ਜਾਵੇ।" "ਹਜ਼ੂਰ," ਸ਼ਿੰਗਾਰਾ ਸਿੰਘ ਸ਼ਬਦਾਂ ਨੂੰ ਤੋਲ ਕੇ ਮੂੰਹੋਂ ਕੱਢਦਾ ਹੋਇਆ ਬੋਲਿਆ, "ਮੈਨੂੰ ਜੇ ਆਪਣੇ ਜੋੜੇ ਝਾੜਨ ਦੀ ਸੇਵਾ ਵੀ ਬਖ਼ਸ਼ ਦਿਓਗੇ ਤਾਂ ਬਾਦਸ਼ਾਹੀ ਸਮਝਾਂਗਾ।" "ਮੈਂ ਜਾਣਦਾ ਹਾਂ ਸ਼ਿੰਗਾਰਾ ਸਿਆਂ, ਪੁਲਿਸਮੈਨ ਵਫ਼ਾਦਾਰੀ ਦਾ ਗੁਣ ਖੂਬ ਜਾਣਦੇ ਨੇ।" "ਹਜ਼ੂਰ, ਜੇ ਆਪ ਦੀ ਵਫ਼ਾਦਾਰੀ ਵਿੱਚ ਮੈਨੂੰ ਮੌਤ ਦਾ ਵੀ ਮੁਕਾਬਲਾ ਕਰਨਾ ਪਵੇਗਾ ਤਾਂ ਮੂੰਹ ਨਹੀਂ ਮੋੜਾਂਗਾ। ਇੱਕ ਵਾਰੀ ਮੌਕਾ ਮਿਲਣ ਦੀ ਦੇਰ ਐ।" "ਤੇ ਤੇਰੇ ਕਹਿਣ ਦੀ ਲੋੜ ਨਹੀਂ ਸ਼ਿੰਗਾਰਾ ਸਿਆਂ, ਮੈਨੂੰ ਤੇਰੇ ਉੱਤੇ ਇਹੋ ਉਮੀਦ ਐ। ਜੇ ਐਸੀ ਉਮੀਦ ਨਾ ਹੁੰਦੀ ਤਾਂ ਮੈਂ ਤੈਨੂੰ ਆਪਣਾ ਅਰਦਲੀ ਕਦੀ ਨਹੀਂ ਨਿਯੁਕਤ ਕਰਦਾ।"
"ਅਰਦਲੀ, ਹਜ਼ੂਰ?" "ਹਾਂ।" ਪਰ ਬੋਲਦਾ-ਬੋਲਦਾ ਸ਼ਿੰਗਾਰਾ ਸਿੰਘ ਰੁਕ ਗਿਆ, ਜਦੋਂ ਉਸ ਦੀ ਨਜ਼ਰ ਆਪਣੀ ਕੱਟੀ ਹੋਈ ਲੱਤ 'ਤੇ ਪਈ। ਉਸ ਦਾ ਭਾਵ ਸਮਝ ਕੇ ਸਰਦਾਰ ਹੁਰੀਂ ਬੋਲੇ, "ਲੱਤ ਦਾ ਫ਼ਿਕਰ ਨਾ ਕਰੀਂ, ਇਹ ਠੀਕ ਹੋ ਜਾਵੇਗੀ।" "ਠੀਕ ਹੋ ਜਾਵੇਗੀ, ਹਜ਼ੂਰ?" ਸ਼ਿੰਗਾਰਾ ਸਿੰਘ ਇੰਜ ਹੈਰਾਨੀ ਨਾਲ ਸਰਦਾਰ ਵੱਲ ਤੱਕਿਆ, ਜਿਵੇਂ ਉਸ ਨੂੰ ਕਿਸੇ ਕਹਿ ਦਿੱਤਾ ਹੋਵੇ ਕਿ ਤੇਰੇ ਸਿਰ 'ਤੇ ਸ਼ਾਹੀ ਤਾਜ ਰੱਖਿਆ ਜਾਵੇਗਾ। "ਹਾਂ, ਹਾਂ," ਸਰਦਾਰ ਹੁਰੀਂ ਸਹਿਜ ਭਾਅ ਨਾਲ ਬੋਲੇ। "ਐਸੀ ਕੋਈ ਮੁਸ਼ਕਲ ਗੱਲ ਨਹੀਂ। ਪੂਨੇ ਵਿੱਚ ਇਸ ਮਤਲਬ ਲਈ ਇੱਕ ਸਰਕਾਰੀ ਹਸਪਤਾਲ ਦਾ ਪਤਾ ਲੱਗਾ ਏ ਮੈਨੂੰ, ਜਿੱਥੇ ਫ਼ੌਜੀ ਅਫ਼ਸਰਾਂ ਦੀਆਂ ਟੁੱਟੀਆਂ ਲੱਤਾਂ-ਬਾਹਾਂ ਨੂੰ ਪਲਾਸਕਟ ਤੇ ਰਬੜ ਦੀ ਮਦਦ ਨਾਲ ਅਸਲ ਵਰਗੀਆਂ ਬਣਾ ਦਿੱਤਾ ਜਾਂਦਾ ਹੈ। ਮੈਂ ਤੈਨੂੰ ਉੱਥੇ ਭੇਜਾਂਗਾ। ਫੇਰ 2-3 ਮਹੀਨੇ ਸ਼ਾਇਦ ਤੈਨੂੰ ਉਸ ਹਸਪਤਾਲ ਵਿੱਚ ਟਿਕਣਾ ਪਵੇ।" ਸੁਣ ਕੇ ਸ਼ਿੰਗਾਰਾ ਸਿੰਘ ਦੀਆਂ ਅੱਖਾਂ ਵਿੱਚ ਇੱਕ ਅਨੋਖੀ ਕਿਸਮ ਦੀ ਚਮਕ ਪੈਦਾ ਹੋਈ। ਉਸ ਨੇ ਆਪਣੇ ਆਪ ਨੂੰ ਹਵਾ ਵਿੱਚ ਉੱਡਦਾ ਮਹਿਸੂਸ ਕੀਤਾ ਤੇ ਨਾਲੋਂ-ਨਾਲ ਸੋਚ ਰਿਹਾ ਸੀ ਕਿ ਇਹ ਸੰਭਵ ਹੈ? ਇਤਨਾ ਤਾਂ ਉਹ ਪਹਿਲਾਂ ਤੋਂ ਹੀ ਜਾਣਦਾ ਸੀ ਕਿ ਪੂਨੇ ਵਿੱਚ ਇਹੋ ਜਿਹਾ ਕੋਈ ਸਰਕਾਰੀ ਹਸਪਤਾਲ ਹੈ, ਪਰ ਉਸ ਨੂੰ ਇਹ ਵੀ ਤਾਂ ਪਤਾ ਸੀ ਕਿ ਉੱਥੇ ਉੱਚੇ ਅਹੁਦੇ ਵਾਲਿਆਂ ਤੋਂ ਦੂਜੇ ਕਿਸੇ ਦੀ ਪਹੁੰਚ ਸੰਭਵ ਨਹੀਂ। ਕਿਸੇ ਉਸ ਵਰਗੇ ਆਦਮੀ ਨੂੰ ਵੀ ਇਹ ਸੁਭਾਗ ਪ੍ਰਾਪਤ ਹੋ ਸਕਦਾ ਹੈ, ਇਹ ਗੱਲ ਤਾਂ ਕਦੀ ਉਸ ਦੇ ਸੁਪਨੇ ਵਿੱਚ ਵੀ ਨਹੀਂ ਸੀ ਆ ਸਕਦੀ। "ਪਰ ਹਜ਼ੂਰ," ਉਹ ਥਥਲਾਉਂਦਾ ਹੋਇਆ ਬੋਲਿਆ, "ਉੱਥੇ ਤੇ ਉੱਥੇ ਤੇ।" "ਮੈਂ ਸਮਝ ਲਈ ਤੇਰੀ ਗੱਲ," ਸਰਦਾਰ ਜੀ ਬੋਲੇ। "ਤੇਰਾ ਇਹੋ ਖ਼ਿਆਲ ਹੈ ਕਿ ਨਾ ਕਿ ਉੱਥੇ ਵੱਡੇ-ਵੱਡੇ ਅਫ਼ਸਰਾਂ ਦੇ ਹੀ ਇਲਾਜ ਹੁੰਦੇ ਹਨ। ਮੈਂ ਸਾਰਾ ਕੁਝ ਪਤਾ ਕਰ ਲਿਆ ਹੈ। ਉੱਥੇ ਦੂਸਰੇ ਲੋਕਾਂ ਦਾ ਇਲਾਜ ਵੀ ਹੋ ਸਕਦਾ ਹੈ, ਪਰ ਉਹਨਾਂ ਲਈ ਫ਼ੀਸ ਇਤਨੀ ਜ਼ਿਆਦਾ ਹੈ ਕਿ ਹਾਰੀ-ਸਾਰੀ ਇਸ ਤੋਂ ਫ਼ਾਇਦਾ ਨਹੀਂ ਉਠਾ ਸਕਦਾ। 2000 ਫ਼ੀਸ ਹੈ ਪੂਰੇ ਕੋਰਸ ਦੀ।" ਅਵਾਕ ਰਹਿ ਗਿਆ ਸੁਣ ਕੇ ਸ਼ਿੰਗਾਰਾ ਸਿੰਘ। ਕੀ ਉਸ ਦਾ ਮਾਲਕ ਉਸ ਲਈ ਐਡੀ ਰਕਮ ਖ਼ਰਚਣ ਨੂੰ ਤਿਆਰ ਹੈ? "ਮਾਮੂਲੀ ਗੱਲ ਹੈ, ਸ਼ਿੰਗਾਰਾ ਸਿਆਂ," ਸਰਦਾਰ ਨੇ ਉਸ ਦੀ ਉਲਝਣ ਦੂਰ ਕਰ ਦਿੱਤੀ। "ਆਪਣੇ ਕੰਮ ਨੂੰ ਜੇ ਤੂੰ ਪੂਰੀ ਵਫ਼ਾਦਾਰੀ ਨਾਲ ਕਰੇਂਗਾ ਤਾਂ ਤੇਰੀ ਖ਼ਾਤਰ ਇੰਨੀ ਰਕਮ ਖ਼ਰਚਣੀ ਮੇਰੇ ਲਈ ਮਾਮੂਲੀ ਗੱਲ ਹੈ।" ਸ਼ਿੰਗਾਰਾ ਸਿੰਘ ਇੱਕ ਵਾਰੀ ਫੇਰ ਸੋਚ ਦੇ ਸਮੁੰਦਰ ਵਿੱਚ ਡੁੱਬ ਗਿਆ। ਕੀ ਇਹ ਅਰਦਲੀ ਦੀ ਨੌਕਰੀ ਇਤਨੀ ਵੱਡੀ ਜ਼ਿੰਮੇਵਾਰੀ ਦਾ ਕੰਮ ਹੈ, ਜਿਸ ਬਦਲੇ ਮਾਲਕ ਹਜ਼ਾਰਾਂ ਰੁਪਏ ਹੱਸ ਕੇ ਸੁੱਟ ਸਕਦਾ ਹੈ? ਉਸ ਦੀ ਕੱਟੀ ਹੋਈ ਲੱਤ ਵੱਲ ਤੱਕਦਿਆਂ ਸਰਦਾਰ ਨੇ ਪੁੱਛਿਆ, "ਤੇਰੀ ਲੱਤ ਕਿੱਥੋਂ ਕੁ ਕੱਟੀ ਐ? ਵਿਖਾ ਖਾਂ ਜ਼ਰਾ।" ਸ਼ਿੰਗਾਰਾ ਸਿੰਘ ਨੇ ਪਜਾਮੇ ਦੇ ਲਟਕ ਰਹੇ ਪੌਂਚੇ ਨੂੰ ਉੱਚਾ ਕਰਕੇ ਗੋਡੇ ਤੋਂ ਹੇਠਲਾ ਹਿੱਸਾ ਦਿਖਾਇਆ। ਖੁਸ਼ੀ ਵਿੱਚ ਸਰਦਾਰ ਬੋਲ ਉੱਠਿਆ, "ਗੋਡੇ ਤੋਂ ਹੇਠਲੀ ਹੱਡੀ ਠੀਕ ਹਰਕਤ ਕਰਦੀ ਏ ਤੇਰੀ।" "ਜੀ ਹਜ਼ੂਰ।" ਸ਼ਿੰਗਾਰਾ ਸਿੰਘ ਨੇ ਗੋਡੇ ਤੋਂ ਥੱਲਵੇਂ ਲੋਥੜੇ ਉੱਤੇ ਹੱਥ ਫੇਰਿਆ ਤੇ ਕਿਹਾ, "ਬਿਲਕੁਲ ਠੀਕ ਹੈ। ਮੈਂ ਇਸ ਨੂੰ ਹਿਲਾ ਸਕਨਾਂ ਚੰਗੀ ਤਰ੍ਹਾਂ।" ਤੇ ਉਸ ਨੇ ਗੋਡੇ ਤੋਂ ਹੇਠਲਾ ਹਿੱਸਾ ਕਈ ਵਾਰੀ ਹੇਠ-ਉੱਤੇ ਹਿਲਾਇਆ। "ਫੇਰ ਤਾਂ ਬਿਲਕੁਲ ਤੰਦਰੁਸਤਾਂ ਵਰਗੀ ਹੋ ਜਾਵੇਗੀ ਤੇਰੀ ਲੱਤ। ਤੂੰ ਠੀਕ ਤਰ੍ਹਾਂ ਤੁਰ ਸਕੇਂਗਾ ਤੇ ਬਗ਼ੈਰ ਸੋਟੀ ਦੀ ਮਦਦ ਤੋਂ।" ਖੁਸ਼ੀ ਵਿੱਚ ਸ਼ਿੰਗਾਰਾ ਸਿੰਘ ਦਾ ਤਨ-ਮਨ ਪੁਲਕਿਤ ਹੋ ਉੱਠਿਆ ਤੇ ਉਹ ਤਾਂ ਆਇਆ ਹੀ ਸਿਰਫ਼ ਰੋਟੀ ਦੀ ਮੰਗ ਲਈ ਸੀ। ਪਰ ਇੱਥੇ ਜਦੋਂ ਜਿਵੇਂ ਰੋਟੀ ਛੱਡ ਕੇ ਕੋਈ ਦੇਵਤਾ ਉਸ ਲਈ ਨਵੀਂ ਜ਼ਿੰਦਗੀ ਦਾ ਵਰਦਾਨ ਵੀ ਲਈ ਖੜ੍ਹਾ ਸੀ। ਉਹ ਕਲਪਨਾ ਹੀ ਕਲਪਨਾ ਵਿੱਚ ਆਪਣੇ ਆਪ ਨੂੰ ਤੰਦਰੁਸਤਾਂ ਵਾਂਗ ਤੁਰਦਾ ਵੇਖ ਰਿਹਾ ਸੀ। ਏਡੇ ਮਿਹਰਬਾਨ ਮਾਲਕ, ਉਹ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰੇ, ਉਸਨੂੰ ਸਮਝ ਨਹੀਂ ਆ ਰਹੀ ਸੀ। "ਅੱਛਾ," ਸਰਦਾਰ ਬੋਲਿਆ, "ਤੈਨੂੰ ਪੂਨੇ ਭੇਜਣ ਦਾ ਇੰਤਜ਼ਾਮ ਜਲਦੀ ਹੀ ਹੋ ਜਾਵੇਗਾ ਤੇ ਜਦ ਤੀਕ ਤੇਰੀ ਲੱਤ ਨਹੀਂ ਬਣ ਜਾਂਦੀ, ਤਦ ਤੀਕ ਤੈਨੂੰ ਡਿਊਟੀ 'ਤੇ ਹਾਜ਼ਰ ਹੋਣ ਦੀ ਲੋੜ ਨਹੀਂ। ਤਨਖ਼ਾਹ ਤੇਰੀ ਅੱਜ ਤੋਂ ਹੀ ਮੁਕੱਰਰ ਕਰ ਦਿੱਤੀ ਗਈ ਹੈ, 160 ਤੇ ਅਲਾਊਂਸ ਦੇ 32 ਰੁਪਏ ਵੱਖਰੇ।" ਸ਼ਿੰਗਾਰਾ ਸਿੰਘ ਦਾ ਸਿਰ ਖੁਸ਼ੀ ਤੇ ਸ਼ੁਕਰਗੁਜ਼ਾਰੀ ਦੇ ਬੋਝ ਨਾਲ ਝੁਕ ਗਿਆ। ਉਸ ਦਾ ਦਿਲ ਕੀਤਾ ਕਿ ਆਪਣੇ ਸਰੀਰ ਦਾ ਪੋਟਾ-ਪੋਟਾ ਮਿਹਰਬਾਨ ਮਾਲਕ ਉੱਤੇ ਵਾਰ ਕੇ ਸੁੱਟ ਦੇਵਾਂ। ਸਰਦਾਰ ਹੁਰੀਂ ਝੱਟ ਕੁ ਚੁੱਪ ਬੈਠੇ ਕੁਝ ਸੋਚਦੇ ਰਹੇ, ਪਰ ਉਸ ਵੱਲ ਤੱਕ ਕੇ ਬੋਲੇ, "ਅੱਛਾ ਸ਼ਿੰਗਾਰਾ ਸਿੰਘ।" "ਹਜ਼ੂਰ।" "ਮੈਂ ਜਾਣਨਾ ਚਾਹੁੰਦਾਂ ਕਿ ਤੇਰਾ ਦਿਲ ਕਿੰਨਾ ਕੁ ਮਜ਼ਬੂਤ ਹੈ?" "ਹਜ਼ੂਰ, ਜੇ ਲੱਤ ਦੀ ਰੁਕਾਵਟ ਨਾ ਹੁੰਦੀ ਤਾਂ ਮੈਂ ਸਖ਼ਤ ਤੋਂ ਸਖ਼ਤ ਦੁਸ਼ਮਣ ਨੂੰ ਵੀ ਲੜ ਕੇ ਪਛਾੜ ਸਕਦਾਂ ਤੇ ਜੇ ਦੁਸ਼ਮਣ ਨੂੰ ਮੌਤ ਦੇ ਘਾਟ ਉਤਾਰਨ ਦੀ ਲੋੜ ਪੈ ਜਾਵੇ ਤਾਂ ਮੈਂ ਬਟੇਰੇ ਵਾਂਗ ਉਸ ਦੀ ਗਰਦਨ ਮਰੋੜ ਕੇ ਰੱਖ ਦਿਆਂ।" "ਠੀਕ ਕਹਿ ਰਿਹੈਂ।" "ਹਜ਼ੂਰ ਜਦੋਂ ਵੀ ਚਾਹੁਣ ਅਜ਼ਮਾਇਸ਼ ਕਰ ਸਕਦੇ ਨੇ।" "ਮੈਂ ਤੇਰੀ ਅਜ਼ਮਾਇਸ਼ ਹੁਣੇ ਚਾਹੁੰਨਾ ਵਾਂ। ਬੋਲ, ਤਿਆਰ ਐਂ?" "ਹਜ਼ੂਰ, ਖੜ੍ਹੇ-ਖੜੋਤਿਆਂ ਹੀ।" "ਤੂੰ ਹੁਣੇ ਕਿਹਾ ਕਿ ਦੁਸ਼ਮਣ ਨੂੰ ਮੌਤ ਦੇ ਘਾਟ ਉਤਾਰ ਸਕਣਾ ਵਾਂ।" "ਜੀ ਹਜ਼ੂਰ।" "ਭਲਾ ਜੇ ਕਿਸੇ ਵੇਲੇ ਤੈਨੂੰ ਆਪਣੇ ਮਾਲਕ ਦਾ ਕੋਈ ਦੁਸ਼ਮਣ ਨਜ਼ਰੀਂ ਆਵੇ ਤਾਂ ਮੈਂ ਉਸ ਨੂੰ ਛੱਡ ਕੇ ਉਸ ਦੇ ਸਾਰੇ ਖ਼ਾਨਦਾਨ ਨੂੰ ਧਰਮਰਾਜ ਪਾਸ ਭੇਜ ਦੇਵਾਂਗਾ।" "ਸ਼ਾਬਾਸ਼! ਅੱਛਾ, ਉੱਠ ਕੇ ਔਸ ਪਿਛਲੇ ਕਮਰੇ ਵਿੱਚ ਜਾ ਜ਼ਰਾ। ਅੰਦਰ ਵੜਦਿਆਂ ਸਾਹਮਣੀ ਮੇਜ਼ ਉੱਤੇ ਜੋ ਕੁਝ ਪਿਆ ਤੈਨੂੰ ਨਜ਼ਰੀਂ ਆਵੇ, ਚੁੱਕ ਲਿਆਈਂ।" ਸ਼ਿੰਗਾਰਾ ਸਿੰਘ ਦੀ ਛਾਤੀ ਵਿੱਚ ਧੜਕਣ ਅਵੱਸ਼ ਹੋਈ, ਪਰ ਐਸੀ ਨਹੀਂ ਕਿ ਉਸ ਦਾ ਰਾਹ ਰੋਕ ਲੈਂਦੀ। ਉਹ ਪਹੌੜੀਆਂ ਸੰਭਾਲ ਕੇ ਉੱਠ ਖੜੋਤਾ ਤੇ ਅਗਾਂਹ ਵਧ ਕੇ ਉਸ ਨੇ ਕਮਰੇ ਅੱਗੇ ਲਟਕ ਰਹੇ ਪਰਦੇ ਦੀ ਕੰਨੀ ਚੁੱਕੀ। ਮੇਜ਼ ਬੂਹੇ ਦੇ ਲਾਗੇ ਸੀ ਤੇ ਉਸ ਉੱਤੇ ਜੋ ਕੁਝ ਪਿਆ ਸੀ ਉਸ ਨੇ ਤੱਕਿਆ, ਜਿਸ ਨੂੰ ਵੇਖ ਕੇ ਉਸ ਦੇ ਦਿਲ ਦੀ ਧੜਕਣ ਇੱਕ ਵਾਰੀ ਮੁੜ ਤੇਜ਼ ਹੋ ਗਈ। ਉਸ ਨੇ ਅੰਦਰ ਲੰਘ ਕੇ ਸੱਜੇ ਹੱਥ ਦੀ ਪਹੌੜੀ ਖੱਬੇ ਹੱਥ ਵਿੱਚ ਫੜ ਕੇ ਹੱਥ ਵਿਹਲਾ ਕੀਤਾ ਤੇ ਫਿਰ ਬਾਂਹ ਵਧਾ ਕੇ ਉੱਥੇ ਜੋ ਕੁਝ ਪਿਆ ਸੀ ਚੁੱਕ ਲਿਆਂਦਾ। ਤੇ ਜਦ ਉਹ ਮੁੜ ਸਰਦਾਰ ਦੇ ਸਾਹਮਣੇ ਆ ਖੜੋਤਾ ਤਾਂ ਉਸ ਦੇ ਹੱਥ 'ਚ ਸੀ ਬਿਨਾਂ ਮਿਆਨ ਤੋਂ ਇੱਕ ਛੁਰਾ। ਸਰਦਾਰ ਹੁਰੀਂ ਸੋਫ਼ੇ ਤੋਂ ਉੱਠੇ ਤੇ ਜਾ ਕੇ ਬੂਹੇ ਦੀ ਚਿਟਕਣੀ ਅੜਾ ਆਏ। ਮੁੜ ਆਪਣੀ ਥਾਂ 'ਤੇ ਬੈਠਦੇ ਹੋਏ ਬੋਲੇ, "ਬੈਠ ਜਾ।" ਸ਼ਿੰਗਾਰਾ ਸਿੰਘ ਬੈਠ ਗਿਆ। "ਵੇਖ ਲੈ ਇਸ ਚੀਜ਼ ਨੂੰ।" "ਜੀ ਹਜ਼ੂਰ।" "ਦੱਸ, ਇਸ ਨੂੰ ਨਿਧੜਕ ਹੋ ਕੇ ਵਰਤ ਸਕੇਂਗਾ?" "ਹਜ਼ੂਰ, ਸਿਰਫ਼ ਹੁਕਮ ਦੀ ਦੇਰ ਹੈ।" "ਸ਼ਾਬਾਸ਼!
"ਹਜ਼ੂਰ, ਮੈਨੂੰ ਇਤਨਾ ਦੱਸ ਦਿਓ ਕਿ ਦੁਸ਼ਮਣ ਕਿਸ ਪੁਜ਼ੀਸ਼ਨ ਵਿੱਚ ਮੇਰੇ ਸਾਹਮਣੇ ਆਵੇਗਾ? ਮੈਂ ਇਸ ਕਰਕੇ ਹੀ ਪੁੱਛਿਐ ਕਿ ਸ਼ਾਇਦ ਮੈਂ ਦੌੜ-ਭੱਜ ਨਾ ਸਕਾਂ।" "ਦੌੜਨ-ਭੱਜਣ ਦੀ ਲੋੜ ਨਹੀਂ ਪਵੇਗੀ ਤੈਨੂੰ। ਉਹ ਸੁੱਤਾ ਹੋਇਆ ਤੈਨੂੰ ਮਿਲੇਗਾ।" "ਤਾਂ ਹਜ਼ੂਰ, ਮੈਨੂੰ ਹੁਣੇ ਹੁਕਮ ਕਰੋ।" "ਸ਼ਾਬਾਸ਼! ਇਸ ਨੂੰ ਜਿੱਥੋਂ ਚੁੱਕ ਕੇ ਲਿਆਂਦਾ, ਉੱਥੇ ਹੀ ਰੱਖ ਆ ਤੇ ਉਸੇ ਮੇਜ਼ ਦੇ ਸੱਜੇ ਪਾਸੇ ਦਰਾਜ਼ ਖੋਲ੍ਹ ਕੇ ਉਸ ਵਿੱਚ ਜੋ ਕੁਝ ਪਿਆ, ਉਹ ਵੀ ਲੈ ਆ।" ਸ਼ਿੰਗਾਰਾ ਸਿੰਘ ਨੇ ਆਗਿਆ ਦਾ ਪਾਲਣ ਕੀਤਾ। ਜਦ ਉਹ ਦੁਬਾਰਾ ਮੁੜਿਆ ਤਾਂ ਉਸ ਦੇ ਹੱਥ ਵਿੱਚ ਇੱਕ ਗੁਟਕਾ ਸੀ। "ਸ਼ਿੰਗਾਰਾ ਸਿਆਂ," ਸਰਦਾਰ ਨੇ ਜ਼ਰਾ ਜੋਸ਼ ਵਿੱਚ ਕਿਹਾ, "ਇਹ ਕਾਹਦਾ ਗੁਟਕਾ ਏ?" ਬੈਠਣ ਤੋਂ ਬਾਅਦ ਉਸ ਨੇ ਗੁਟਕੇ ਦੀ ਜਿਲਦ ਚੁੱਕ ਕੇ ਉਸ ਦਾ ਟਾਈਟਲ ਪੜ੍ਹਦਿਆਂ ਕਿਹਾ, "ਜਪੁ ਸਾਹਿਬ ਦਾ, ਹਜ਼ੂਰ।" "ਜਪੁ ਸਾਹਿਬ ਕਿਹੜੇ ਗੁਰੂ ਦੀ ਬਾਣੀ ਏ, ਪਤਾ ਏ?" "ਹਜ਼ੂਰ, ਗੁਰੂ ਗੋਬਿੰਦ ਸਿੰਘ ਜੀ ਦੀ।" "ਤੇ ਤੂੰ ਕਿਸ ਦਾ ਸਿੱਖ ਐਂ?" "ਉਹਨਾਂ ਦਾ ਹੀ, ਹਜ਼ੂਰ।" "ਪਤਾ ਈ ਏ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦੁਸ਼ਮਣਾਂ ਨਾਲ ਕਿਵੇਂ ਲੋਹਾ ਲਿਆ ਸੀ?" "ਹਜ਼ੂਰ, ਮੈਂ ਆਪਣੇ ਅਮਲਾਂ ਨਾਲ ਇਸ ਗੱਲ ਨੂੰ ਸਾਬਤ ਕਰਾਂਗਾ। ਗੁਟਕੇ ਨੂੰ ਸਿਰ 'ਤੇ ਰੱਖ।" ਸ਼ਿੰਗਾਰਾ ਸਿੰਘ ਨੇ ਅਦਬ ਨਾਲ ਗੁਟਕਾ ਪੱਗ 'ਤੇ ਰੱਖ ਲਿਆ। "ਤੇ ਤੇਰੇ ਸਿਰ 'ਤੇ ਕੀ ਏ, ਸ਼ਿੰਗਾਰਾ ਸਿਆਂ?" "ਗੁਰੂ ਦੀ ਬਾਣੀ, ਹਜ਼ੂਰ।" "ਇਸ ਬਾਣੀ ਨੂੰ ਸਿਰ 'ਤੇ ਰੱਖ ਕੇ ਇਕਰਾਰ ਕਰਦਾ ਹਾਂ ਕਿ ਅੱਜ ਤੋਂ ਮੇਰਾ ਕੋਈ ਵੀ, ਕਿਸੇ ਵੀ ਕਿਸਮ ਦਾ ਭੇਤ ਤੇਰੀ ਜ਼ਬਾਨੀ ਨਹੀਂ ਨਿਕਲੇਗਾ।" ਸ਼ਿੰਗਾਰਾ ਸਿੰਘ ਨੇ ਉਵੇਂ ਹੀ ਸਰਦਾਰ ਦੇ ਵਾਕਾਂ ਨੂੰ ਦੁਹਰਾ ਦਿੱਤਾ। "ਲਿਆ, ਮੈਨੂੰ ਫੜਾ।" ਸ਼ਿੰਗਾਰਾ ਸਿੰਘ ਨੇ ਗੁਟਕਾ ਫੜ ਲਿਆ, ਜਿਸ ਨੂੰ ਫੜ ਕੇ ਸਰਦਾਰ ਬੋਲਿਆ, "ਮੈਂ ਵੀ ਗੁਰਬਾਣੀ ਹੱਥ ਵਿੱਚ ਫੜ ਕੇ ਤੇਰੇ ਨਾਲ ਇਕਰਾਰ ਕਰਨਾ ਕਿ ਜਿੰਨਾ ਚਿਰ ਤੂੰ ਮੇਰਾ ਵਫ਼ਾਦਾਰ ਰਹੇਂਗਾ, ਤੇਰੀਆਂ ਸਾਰੀਆਂ ਜ਼ਿੰਮੇਵਾਰੀਆਂ ਆਪਣੇ ਉੱਤੇ ਸਮਝਾਂਗਾ। ਤੇ ਜਿਹੜਾ ਤੂੰ ਉਸ ਦਿਨ ਦੱਸਿਆ ਸੀ ਕਿ ਤੇਰੇ ਭਰਾਵਾਂ ਨੇ ਤੇਰੇ ਹਿੱਸੇ ਦੀ ਜਾਇਦਾਦ ਹੜੱਪ ਲਈ, ਗੁਰੂ ਨੇ ਚਾਹਿਆ, ਕੌਡੀ-ਕੌਡੀ ਮੁੜਵਾ ਕੇ ਦੇਵਾਂਗਾ ਤੈਨੂੰ। ਤੂੰ ਬਿਲਕੁਲ ਬੇਫ਼ਿਕਰ ਰਹਿ। ਉਸ ਨੇ ਤੇਰਾ ਹੱਕ ਨਹੀਂ ਖੋਹਿਆ, ਮੇਰਾ ਖੋਹਿਆ।" ਨਿਹਾਲ ਹੋ ਉੱਠਿਆ ਸਰਦਾਰਾ ਸਿੰਘ ਲੂਹ-ਲੂਹ। ਉਸ ਨੂੰ ਆਪਣੇ ਅੰਦਰ ਇੱਕ ਅਣਮਿੱਨਵੀਂ ਤਾਕਤ ਦਾ ਅਹਿਸਾਸ ਹੋ ਆਇਆ। "ਅੱਛਾ ਵੇਖ," ਸਰਦਾਰ ਬੋਲਿਆ, "ਇਸ ਕੰਮ ਲਈ ਤੈਨੂੰ ਪਰਸੋਂ ਰਾਤੀਂ ਇੱਥੇ ਮੌਜੂਦ ਹੋਣਾ ਹੋਵੇਗਾ। ਕੋਠੀ ਵਿੱਚ ਮੇਰੇ ਬਗ਼ੈਰ ਕੋਈ ਨਹੀਂ ਹੋਵੇਗਾ। ਚੌਕੀਦਾਰ ਵੀ ਨਹੀਂ ਹੋਵੇਗਾ। ਇਸ ਕੋਠੀ ਦੀ ਉੱਪਰਲੀ ਛੱਤ 'ਤੇ ਕਈ ਕਮਰੇ ਨੇ, ਜਿਨ੍ਹਾਂ ਵਿੱਚੋਂ ਠੀਕ 11 ਵਜੇ ਤੈਨੂੰ ਉਸ ਕਮਰੇ ਵਿੱਚ ਜਾਣਾ ਹੋਵੇਗਾ, ਜਿਸ ਦੀ ਬਾਹਰਲੀ ਉਤਲੀ ਦਹਿਲੀਜ਼ ਉੱਤੇ ਚਾਕ ਨਾਲ ਲੰਟਰਨ ਵਰਗਾ ਨਿਸ਼ਾਨ ਤੈਨੂੰ ਨਜ਼ਰੀਂ ਪਵੇਗਾ। ਬੂਹਾ ਅੰਦਰੋਂ ਬੰਦ ਨਹੀਂ ਹੋਵੇਗਾ। ਉਸ ਦੀ ਅੰਦਰਲੀ ਚਿਟਕਣੀ ਪਹਿਲਾਂ ਹੀ ਪੁਟਵਾ ਦਿੱਤੀ ਜਾਵੇਗੀ। ਅੰਦਰ ਚਲਾ ਜਾਈਂ। ਉੱਥੇ ਤੈਨੂੰ ਕੋਈ ਆਦਮੀ ਸੁੱਤਾ ਨਜ਼ਰੀਂ ਆਵੇਗਾ। ਉਹ ਤੇਰੇ ਛੁਰੇ ਦਾ ਸ਼ਿਕਾਰ ਹੋਣ ਲਈ ਹੈ। ਛੁਰੇ ਤੇ ਇੱਕ ਟਾਰਚ, ਦੋਵੇਂ ਚੀਜ਼ਾਂ ਤੈਨੂੰ ਬਾਹਰਲੇ ਵਰਾਂਡੇ ਵਿੱਚ ਪਈਆਂ ਮਿਲਣਗੀਆਂ। ਸਮਝ ਲਿਆ ਈ ਨਾ ਸਭ ਕੁਝ? ਵਰਾਂਡੇ ਵਿੱਚ ਇੱਕ ਬੈਂਤ ਦੀ ਕੁਰਸੀ ਹੋਵੇਗੀ, ਉਸ 'ਤੇ ਬੈਠ ਜਾਈਂ। ਜਦੋਂ ਅੰਦਰਲੇ ਕਮਰੇ ਦਾ ਕਲਾਕ 11 ਵਜੇ ਖੜਕੇਗਾ ਤਾਂ ਤੂੰ ਆਪਣੇ ਕੰਮ ਵੱਲ ਤੁਰ ਪਈਂ।" "ਸਮਝ ਲਿਆ ਹਜ਼ੂਰ," ਸ਼ਿੰਗਾਰਾ ਸਿੰਘ ਕੁਝ ਤਿੰਨ ਕੇ ਬੋਲਿਆ।
ਤਣ ਕੇ ਬੋਲਿਆ, "ਮੈਂ ਖ਼ਿਆਲ ਕਰਦਾ ਸਾਂ ਕਿ ਖ਼ਬਰੇ ਕਿੱਡੇ ਕੁ ਵੱਡੇ ਦੁਸ਼ਮਣ ਦਾ ਟਾਕਰਾ ਕਰਨਾ ਪਵੇਗਾ, ਪਰ ਇਹ ਕੰਮ ਤਾਂ ਸ਼ਾਇਦ ਮੇਰੀ ਸ਼ਿਕਾਰ ਖੇਡਣ ਦੀ ਭੁੱਖ ਵੀ ਨਹੀਂ ਮਿਟਾ ਸਕੇ।" ਸਰਦਾਰ ਹੱਸ ਪਿਆ। "ਫ਼ਿਕਰ ਨਾ ਕਰ, ਤੇਰੀ ਇਹ ਭੁੱਖ ਵੀ ਵਕਤ ਪਾ ਕੇ ਮਿਟ ਜਾਵੇਗੀ। ਜ਼ਰਾ ਲੱਤ ਠੀਕ ਹੋ ਲੈਣ ਦੇ। ਉਹ ਨਿਰਾ ਸੁੱਤਾ ਹੋਇਆ ਹੀ ਨਹੀਂ ਹੋਵੇਗਾ, ਸ਼ਰਾਬ ਦੇ ਨਸ਼ੇ ਵਿੱਚ ਵੀ ਮਸਤ ਹੋਵੇਗਾ। ਜਿਸ ਕਰਕੇ ਤੈਨੂੰ ਉਸ ਦੇ ਜਾਗ ਪੈਣ ਦਾ ਬਿਲਕੁਲ ਖ਼ਤਰਾ ਨਹੀਂ ਹੋਣਾ।" "ਬੱਸ ਹਜ਼ੂਰ, ਤਾਂ ਇਹ ਕੰਮ ਤੁਸੀਂ ਹੋਇਆ ਹੀ ਸਮਝੋ।" "ਸ਼ਾਬਾਸ਼! ਅੱਛਾ, ਹੁਣ ਤੂੰ ਜਾ ਸਕਣਾ ਏਂ।" ਪੌੜੀਆਂ ਸੰਭਾਲ ਕੇ ਜਦ ਸ਼ਿੰਗਾਰਾ ਸਿੰਘ ਉੱਠਿਆ ਤਾਂ ਉਸ ਦੇ ਅੰਦਰ ਕਾਂਬਾ ਛਿੜਿਆ ਹੋਇਆ ਸੀ, ਜਿਸ ਬਾਰੇ ਉਹ ਪੂਰੀ ਤਰ੍ਹਾਂ ਸਮਝ ਨਹੀਂ ਸੀ ਸਕਿਆ ਕਿ ਖੁਸ਼ੀ ਦਾ ਸੀ ਕਿ ਡਰ ਦਾ। ਤੇ ਜਦ ਉਹ ਥਿਰਕਦੇ ਵਾਕਾਂ ਵਿੱਚ ਇੱਕ ਵਾਰੀ ਫਿਰ ਧੰਨਵਾਦ ਕਰਕੇ ਮੁੜਨ ਲੱਗਾ ਤਾਂ ਜੇਬ ਵਿੱਚ ਹੱਥ ਪਾਉਂਦਾ ਹੋਇਆ ਸਰਦਾਰ ਬੋਲਿਆ, "ਜ਼ਰਾ ਠਹਿਰ। ਪੈਸਿਆਂ ਦੀ ਵੀ ਤਾਂ ਤੈਨੂੰ ਲੋੜ ਹੋਵੇਗੀ।" ਤੇ ਉਸ ਨੇ ਨੋਟਾਂ ਦੀ ਇੱਕ ਥੱਬੀ ਕੱਢ ਕੇ ਸ਼ਿੰਗਾਰਾ ਸਿੰਘ ਨੂੰ ਫੜਾ ਦਿੱਤੀ ਤੇ ਨਾਲ ਹੀ ਇਤਨੀ ਜ਼ੋਰ ਚਿਤਾਵਨੀ ਕੀਤੀ ਕਿ ਆਪਣੀ ਘਰਵਾਲੀ ਨੂੰ ਇਹ ਭੇਦ ਨਾ ਦੱਸੀਂ। ਜਿਸ ਦੇ ਉੱਤਰ ਵਿੱਚ ਉਹ ਬੋਲਿਆ, "ਭਲਾ ਹਜ਼ੂਰ, ਮੈਂ ਐਡਾ ਹੀ ਸ਼ੁਦਾਈ ਹਾਂ?" ਕੋਠੀ ਤੋਂ ਬਾਹਰ ਨਿਕਲ ਕੇ ਜਦ ਉਹ ਟਾਂਗੇ ਦੀ ਉਡੀਕ ਵਿੱਚ ਸੜਕ ਦੇ ਕਿਨਾਰੇ ਖੜ੍ਹਾ ਸੀ ਤਾਂ ਜੇਬ ਵਿੱਚੋਂ ਥੱਬੀ ਕੱਢ ਕੇ ਉਸ ਗਿਣੀ। 500 ਦੇ ਨੋਟ ਸਨ। ਧੰਨਵਾਦ।